ਆ ਕੇ ਆ ਗਿਆ ਆ ਬਗਵਾਨ ਜਿਹੜਾ ਉਹ ਮੈਂ ਪੁੱਛਿਆ ਇਹਨੂੰ ਮੈਂ ਖਲੋਤੇ ਆਪਣੇ ਵਿੱਚ ਲੱਗਦਾ ਕੁਝ ਨਹੀਂ ਖੋਪੇ ਨੂੰ ਕਿ ਮਾਰਦੇ ਉਹ ਕਹਿੰਦੇ ਸੀ ਪਰਸੋਂ ਜਾਵਦੇ ਆ ਮੇਰੀ ਗੱਲ ਸੁਣਿਓ ਅੱਜ ਤੋਂ 4 ਦਿਨ ਪਹਿਲੇ ਹੁਸਿਆਰਪੁਰ ਚ ਇੱਕ ਫੋਰਸ ਦਾ ਰੈਸਟੋਰੈਂਟ ਸੀ ਉੱਥੇ ਦਰ ਗਿਆ ਇੱਕ ਫਿਲਮੀ ਐਕਟਰ ਨਾਲ ਸੀ ਰਾਤ ਕੰਮ ਓਵਰ ਹੋ ਗਿਆ ਰਾਤ ਕੰਮ ਓਵਰ ਹੋ ਗਿਆ ਚਾਹ ਵਾਲਾ ਇੱਕ ਜਿਹੜਾ ਇਹਦਾ ਪੀਐਸਓ ਸੀ ਇਹਦਾ ਰਿਸ਼ਤੇਦਾਰ ਵੀ ਹੈ ਇਹ ਮਾਮਾ ਲੱਗਦਾ ਉਹ ਇਹਦਾ ਭਨੇਵਾ ਲੱਗਦਾ ਉਹ ਅੰਦਰ ਆ ਗਿਆ ਵਿਚਾਰਾ ਭਨੇਵਾ ਮਾਮੀ ਨੇ ਟੈਲੀਫੋਨ ਕੀਤਾ ਉਹ ਇਹਨੂੰ ਸ਼ਾਮ ਕਿਤੇ ਬਾਮੇ ਨੂੰ ਕਿਹੜੇ ਕਿਹੜੇ ਇੰਤੋ ਹੀ ਦਾ ਕਰਿਆ ਉਤਾਲ ਨੂੰ ਉੱਪਰ ਤੇ ਹੈਲੀਕਾਪਟਰ ਤੋਂ ਚੜਿਆ ਚੜਿਆ ਉਹ ਵਿਚਾਰਾ ਫਿਰ ਗਿਆ gutt gutt ਹੋ ਗਈ gutt gutt ਉਹਨੇ ਚਬੇੜ ਕੱਢਾਰੀ ਪੀਐਸਓ ਦੀ ਵਾਰਸ਼ਤੀ ਜੋ ਹੈ ਗਰੇ ਸਾਹਿਬ ਇਹਦੇ ਪੀਐਸਓ ਨੇ ਨੂੰ ਕੁਝ ਹੱਲ ਪਾ ਰਿਆ ਜੋ ਆ ਬਸ ਸੱਚਾਈ ਗੱਲ ਦੱਸਿਨ ਉਹਨੇ ਮਾਰਿਆ ਤੁਸੋਂੋ ਵੀ ਲਾੜੋ ਵੀ ਸਾਰੀ ਆਖੂਣ ਆ ਗਏ ਅੱਖੇ ਚ ਕੱਲ ਹੋਕੇ ਪਾ ਕੇ ਆਜਾ ਪਹਿਲੀ ਵਾਰ ਇਤਿਹਾਸ ਦੇ ਵਿੱਚ ਕਿਸੇ ਮੁੱਖ ਮੰਤਰੀ ਉਹਦੇ ਸਿਕਿਉਰਟੀ ਗਾਰਡਨ ਨੂੰ ਮਾਰ ਦਿੱਤੇ ਇੱਥੇ ਬੜੇਗਾ ਤੁਹਾਡਾ ਵੀ ਸਾਜਾ ਕੀ ਬਣੇਗਾ ਪੰਜਾਬ ਕਿਹਨਾਂ ਦੇ ਹੱਥ ਅਸੇ ਸੀ ਪੰਜਾਬ ਦੇ ਤਾ ਮਾਰੋ ਦਾ ਰਣਜੀਤ ਸਿੰਘ ਤੋਂ ਬਾਅਦ ਜਦੋਂ ਸਾ ਬਸੰਗ ਨਰੇਂਦਰ ਆਏ ਸੀ ਆਪਣੀ ਅੰਦਰੂਨੀ ਲੜਾਈ ਦੇ ਕਾਰਨ ਅੰਗਰੇਜ਼ ਆਏ ਪਹਿਲਾ ਜਿਹੜਾ ਇੱਥੇ ਰੀਜੈਂਟ ਆਇਆ ਸੀ ਉਹਦਾ ਨਾਮ ਸੀ ਸਰ ਜੌਨ ਲਾਰੈਂਸ ਇੱਥੇ ਜੌਨ ਲਾਰੈਂਸ ਪਹੁੰਚ ਗਿਆ ਕੇਜਰੀਵਾਲ ਨੇ ਜੁਦਿਆੜੇ ਗਸਤ ਦੀ ਸੀਰੀਟ ਤੋਂ ਜਿਹੜਾ ਉਹ ਐਫਪੀਸੀ ਸਨੀ ਰੋਡਾ ਉਹਨੂੰ ਲੜਾਉਣ ਦਾ ਫੈਸਲਾ ਕੀਤਾ ਸੀ ਉਹਦਾ ਸੀਟ ਖਾਲੀ ਕਰਾ ਲਈ ਉਹਨ ਕੇਜਰੀਵਾਲ ਆ ਲੱਗਾ ਜੇ ਦਿੱਲੀ ਵਾਲਿਆਂ ਆ ਕੇ ਪੰਜਾਬ ਨੂੰ ਦੋਸਾਂ ਕੁ ਦਾ ਲੁੱਟਣਗੇ ਤੇ ਢਾਹ ਢੁਡਾਨਗੇ ਤੇ ਆਪਾਂ ਨੂੰ ਹੁਣ ਤਿਆਰੀ ਕਰਨੀ ਪਵੇਗੀ। ਤੇਰੀ ਬੁਜ਼ਾਰੈਸ਼ ਹੱਥੇ ਜੋੜ ਕੇ ਸਾਰੇ ਵੀਰਾਂ ਨੂੰ ਪੈਣਾ ਨੂੰ ਮਾਤਾਵਾਂ ਨੂੰ ਨੌਜਵਾਨ। ਸੋਸ਼ਲ ਮੀਡੀਆ ਘੱਟ ਵੇਖਿਆ ਕਰੋ। ਇਹਦੇ ਤੇ ਘੱਟ ਜਾਇਆ ਪਰਵਾਰੀ ਰਾਜੀਆ। ਆਪਾਂ ਇਹਨਾਂ ਦੇ ਪਿੱਛੇ ਹੀ ਲੱਗੇ ਰਹਿੰਦਾ ਰਾਜਾਂ ਤੇ ਕੋ ਚੰਗੇ ਬੰਦੇ ਲੈ ਕੇ। ਔਰੋ ਬਰੇਟ ਘੋੜੇ ਕਾਂਗਰਸ ਚ ਬੜੇ। चंकी लीडरशिप है चंग पार्टी चंगे लीडर ही चंगत सूबे तो को दे सकते उम्र मेन दसो एक पांडे बद किस्मत प्राप्त कह रो तथे आ जाए पांडव तुम मुकाबला कर सको सार्सी का मुख्यमंत्री की कुर्सी का रुतबा ही खत्म कर देना यह आदमी ने जी कुर्सी है रुतबा जी कुर्सी कुर्सी महाराजा रणजीत प्रताप सिंह कहो यूनिवर्सिटी दसवीं फेल एक ही चला सकता मेरी हथ जोड़ के गुजारे मेरे वीरों तगड़े होके साथ दो गिल साहब कई बार ए